ਅੱਜ ਜੋ ਪੁਤਲਾ ਫੂਕਣ ਦਾ ਹੈ ਵਾ, ਕੀ ਹੈ ਬਿੱਲਾ ਜੀ, ਕਿਸ ਸਬੰਧ 'ਚ ਫੂਕਿਆ ਜਾ ਰਿਹਾ ਹੈ?
ਸਾਰਿਆਂ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਅੱਜ ਅਸੀਂ ਫਤਿਹਗੜ੍ਹ ਚੂੜੀਆਂ ਅੰਬੇਦਕਰ ਚੌਂਕ ਦੇ ਵਿੱਚ ਵੱਖ-ਵੱਖ ਸਾਡੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ, ਭਗਵਾਨ ਵਾਲਮੀਕ ਸੰਸਥਾ ਦੇ ਆਗੂ ਸਾਹਿਬਾਨ ਸਾਰੇ ਇਕੱਠੇ ਹੋ ਕੇ ਉਹ ਕੇਂਦਰ ਦੇ ਗ੍ਰਹਿ ਮੰਤਰੀ ਅਖੌਤੀ ਦਾ ਅਸੀਂ ਅੱਜ ਇੱਥੇ ਪੁਤਲਾ ਫੂਕਣ ਜਾ ਰਹੇ ਹਾਂ, ਜਿਨ੍ਹਾਂ ਨੇ ਕਿ ਸਾਡੇ ਬਹੁਤ ਹੀ, ਜਿਨ੍ਹਾਂ ਨੂੰ ਅਸੀਂ ਸਾਰੇ ਹੀ ਭਗਵਾਨ ਮੰਨਦੇ ਹਾਂ। ਮੈਂ ਗੱਲ ਕਰ ਰਿਹਾ ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਜੀ ਦੀ, ਜਿਨ੍ਹਾਂ ਦਾ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਅਪਮਾਨ ਸ਼ਬਦ ਬੋਲੇ ਨੇ, ਅਪਮਾਨ ਕੀਤਾ ਹੈ। ਉਹਨਾਂ ਦਾ ਜਿਹੜਾ ਕਿ ਸਤਿਕਾਰ ਸਾਰੇ ਘਰਾਂ ਦੇ ਵਿੱਚ, ਸਾਰੇ ਵਰਲਡ ਦੇ ਵਿੱਚ ਕੀਤਾ ਜਾਂਦਾ, ਸਾਰਾ ਵਰਲਡ ਹੀ ਉਹਨਾਂ ਨੂੰ ਗੁਰੂ ਮੰਨ ਰਿਹਾ, ਕਿਉਂਕਿ ਅਖੌਤੀ ਲੀਡਰ ਅਮਿਤ ਸ਼ਾਹ, ਜਿਨ੍ਹਾਂ ਨੇ ਆਪਣਾ ਪਾਰਲੀਮੈਂਟ ਦੇ ਵਿੱਚ ਬੋਲਿਆ ਸੀ ਕਿ ਜੇਕਰ ਅੰਬੇਦਕਰ ਅੰਬੇਦਕਰ ਤੁਸੀਂ ਨਾਮ ਇੱਕ ਫੈਸ਼ਨ ਬਣਾ ਲਿਆ। ਮੈਂ ਇੱਥੇ ਅਖੌਤੀ ਲੀਡਰ ਅਮਿਤ ਸ਼ਾਹ ਨੂੰ ਪੁੱਛਣਾ ਚਾਹੁੰਦਾ ਕਿ ਸਾਡੇ ਜਿੰਨੇ ਵੀ ਭਗਵਾਨ ਨੇ, ਉਹ ਭਗਵਾਨ ਤਾਂ ਹੈ, ਪਰ ਅਸਲੀ ਹੱਕ ਜਿਹੜਾ ਸਾਨੂੰ ਜਿਊਣ ਦਾ, ਉਹ ਸਿਰਫ ਤੇ ਸਿਰਫ ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਨੇ ਲੈ ਕੇ ਦਿੱਤਾ। ਉਹ ਅਸਲੀ ਭਗਵਾਨ ਨੇ ਸਾਡੇ। ਮੈਂ ਇਹਨਾਂ ਨੂੰ, ਗਊ ਮੂਤਰ ਪੀਣ ਵਾਲੀ ਕੌਮ ਨੂੰ ਤੇ ਗੋਬਰ ਖਾਣ ਵਾਲੀ ਕੌਮ ਨੂੰ ਦੱਸਣਾ ਚਾਹੁੰਦਾ ਕਿ ਅਸਲੀ ਭਗਵਾਨ ਸਾਡੇ ਜੇ ਹੈ ਤੇ ਉਹ ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਨੇ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਤੇ ਅਸੀਂ ਅਮਿਤ ਸ਼ਾਹ ਦਾ ਜਿਹੜਾ ਗ੍ਰਹਿ ਮੰਤਰੀ ਦਾ ਪੁਤਲਾ ਫੂਕਣ ਜਾ ਰਹੇ ਹਾਂ ਜੀ।
ਜੈ ਭੀਮ, ਜੈ ਭਾਰਤ। ਦੇਸ਼ ਦੇ ਗ੍ਰਹਿ ਮੰਤਰੀ ਨੇ ਪਾਰਲੀਮੈਂਟ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਰਹਿਬਰ, ਮੇਰੇ ਕਹਿਣ ਦਾ ਭਾਵ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਸ਼ਾਨ ਦੇ ਖਿਲਾਫ ਜੋ ਰੱਟ ਲਾਈ ਹੋਈ ਹੈ ਕਿ ਤੁਸੀਂ ਲੋਕਾਂ ਨੇ ਇੱਕ ਫੈਸ਼ਨ ਬਣਾ ਲਿਆ ਹੈ, ਪ੍ਰਮਾਤਮਾ ਦਾ ਨਾਮ ਲੈਂਦੇ ਤੇ ਤੁਹਾਡੀਆਂ ਸੱਤ ਪੀੜ੍ਹੀਆਂ ਜਿਹੜੀਆਂ ਸਵਰਗਾਂ ਦੇ ਵਿੱਚ ਜਾਣੀਆਂ ਸੀ। ਅਸੀਂ ਸਾਰੇ ਜਿਹੜੇ ਸੰਗਠਨ ਹੈ ਅੱਜ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਦੀ ਟੀਮ ਨੌਜਵਾਨਾਂ ਦੀ ਇਕੱਠੀ ਹੋਈ ਆ। ਅਸੀਂ ਦੇਸ਼ ਦੇ ਗ੍ਰਹਿ ਮੰਤਰੀ ਦੇ ਇਹਨਾਂ ਲਫ਼ਜ਼ਾਂ ਦੀ ਘੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਅਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਦੇਸ਼ ਦਾ ਗ੍ਰਹਿ ਮੰਤਰੀ ਅਸੀਂ ਮਾਫੀ ਮੰਗੇ ਦੇਸ਼ ਕੋਲੋਂ ਔਰ ਆਪਣਾ ਜਿਹੜਾ ਆ ਉਹ ਅਸਤੀਫਾ ਦੇਵੇ, ਤਾਂ ਹੀ ਅਸੀਂ ਜਿਹੜਾ ਆ ਇਹ ਸਾਡਾ ਜਿਹੜਾ ਸਮਾਜ ਹੈ, ਦੇਸ਼ ਹੈ, ਇਹ ਸੰਤੁਸ਼ਟ ਹੋਏਗਾ, ਨਹੀਂ ਤੇ ਸਾਰੇ ਦੇਸ਼ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਉਹ ਸੰਘਰਸ਼ ਉਲੀਕਿਆ ਜਾਏਗਾ। ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਅੰਬੇਦਕਰ ਜੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਅੰਬੇਦਕਰ ਜੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।